Tiwana Radio ਦੇ ਸਤਿਕਾਰਤ ਸਰੋਤੇ, ਬਹੁਤ-ਬਹੁਤ ਮੁਬਾਰਕਾਂ ਹੋਣ। ਇਹ ਦਿਨ ਨਾਲ ਭਾਵੇਂ ਦੁਖਾਂਤ ਜੁੜਿਆ, ਪਰ ਫਿਰ ਵੀ ਮਿਹਨਤਕਸ਼ ਮਜ਼ਦੂਰਾਂ ਨੂੰ ਮੁਲਕ ਭਰ ਹੀ ਨਹੀਂ, ਆਲਮੀ ਪੱਧਰ ਤੇ ਯਾਦ ਕੀਤਾ ਜਾਂਦਾ ਹੈ। 138 ਸਾਲ ਪਹਿਲਾਂ ਅਮਰੀਕਾ ਦੇ ਸਨਅਤੀ ਸ਼ਹਿਰ ਸੀਗਾ ਸ਼ਿਕਾਗੋ, ਜਿੱਥੇ ਅੱਜ ਪੰਜਾਬੀਅਤ ਦਾ ਝੰਡਾ ਵੀ ਝੂਲਦਾ ਹੈ। ਸੋ ਉੱਥੋਂ ਦੀ ਅਮਰੀਕਾ ਦੀਆਂ ਜਿਹੜੀਆਂ ਮਜ਼ਦੂਰ ਯੂਨੀਅਨਾਂ ਨੇ, ਉਹਨਾਂ ਨੂੰ ਜਥੇਬੰਦ ਕਰਨ ਦੇ ਵਿੱਚ ਸਮਾਜਵਾਦੀ ਕਮਿਊਨਿਸਟ ਪਾਰਟੀ ਤੇ ਅਰਾਜਕਤਾ ਗਰੁੱਪ ਸਰਗਰਮ ਸਨ। ਇਹਨਾਂ ਨੇ 1 ਮਈ 1886 ਨੂੰ, ਅੱਜ ਤੋਂ 138 ਸਾਲ ਪਹਿਲਾਂ, ਕੌਮੀ ਹੜਤਾਲ ਕੀਤੀ। ਉਹਨਾਂ ਦੇ ਸੱਦੇ ਤੇ ਸ਼ਿਕਾਗੋ ਦੇ ਜਿਹੜੇ ਮਜ਼ਦੂਰ ਸੀ, ਉਹ ਵੀ ਹੜਤਾਲ 'ਚ ਆਏ। ਇਹਨਾਂ ਦੀਆਂ ਜਿਹੜੀਆਂ ਮੁੱਖ ਮੰਗਾਂ ਸੀ ਕਿ ਦਿਹਾੜੀ 8 ਘੰਟੇ ਦੀ ਕੀਤੀ ਜਾਵੇ, 24 ਘੰਟੇ 'ਚੋਂ ਸਿਰਫ 8 ਘੰਟੇ ਕੰਮ ਲਿਆ ਜਾਵੇ। ਹਾਲਾਂਕਿ ਸਨਅਤਕਾਰ ਮਜ਼ਦੂਰਾਂ ਤੋਂ 18 ਘੰਟੇ ਦਿਨ ਦੇ ਕੰਮ ਲੈਣਾ ਚਾਹੁੰਦੇ ਸਨ ਕਿ ਇੱਕ ਦਿਨ ਦੇ 18 ਘੰਟੇ ਕੰਮ ਸਾਨੂੰ ਕਰੋ, 6 ਘੰਟੇ ਆਰਾਮ ਕਰੋ, ਹੋਰ ਕੰਮ ਤੁਸੀਂ ਆਪਣੀ ਨਿੱਜੀ ਲਾਈਫ ਛੱਡੋ। ਇੱਥੋਂ ਇਹ ਪੰਗਾ ਪਿਆ ਸੀ। ਸੋ ਇਹਨਾਂ ਮਜ਼ਦੂਰਾਂ ਦੀਆਂ ਮੰਗਾਂ ਦੀ, 8 ਘੰਟੇ ਦਿਹਾੜੀ ਦੀ ਮੰਗ ਨੂੰ ਲੈ ਕੇ ਜਿਹੜੇ ਇੰਡਸਟਰੀਅਲਿਸਟ ਸੀ, ਸਰਕਾਰ ਜਾਂ ਵਿਰੋਧ ਤੇ ਉਤਰੇ ਤੇ ਮਜ਼ਦੂਰਾਂ ਦੀ ਮੰਗ 8 ਘੰਟੇ ਸੀ ਤੇ 8 ਘੰਟੇ ਆਰਾਮ ਤੇ 8 ਘੰਟੇ ਆਪਣੀ ਮਰਜ਼ੀ ਨਾਲ ਉਹ ਆਪਣਾ ਦਿਨ ਬਿਤਾਉਣ, ਉਹਦੀ ਕਾਨੂੰਨੀ ਗਰੰਟੀ ਮੰਗ ਰਹੇ ਸੀ। ਸ਼ਿਕਾਗੋ ਜਿਹੜਾ ਉਸ ਵਕਤ ਵੱਡਾ ਇੰਡਸਟਰੀਅਲ ਸਨਅਤੀ ਕੇਂਦਰ ਸੀ, ਉੱਥੋਂ ਦੇ ਸਨਅਤਕਾਰਾਂ, ਪੁਲਿਸ ਪ੍ਰਸ਼ਾਸਨ, ਹਾਕਮਾਂ ਨੇ ਮਜ਼ਦੂਰਾਂ ਨੂੰ ਕੁਚਲਣ ਨੂੰ ਇਹ ਕਾਰਵਾਈ ਕੀਤੀ। ਉਹਨਾਂ ਨੂੰ ਐ ਸੀ ਕਿ ਜੇ ਸ਼ਿਕਾਗੋ ਤੋਂ ਸ਼ੁਰੂ ਹੋ ਗਿਆ, ਪੂਰੇ ਸੰਸਾਰ 'ਚ ਜਾਏਗਾ। ਸੋ ਮੈਕ ਕਾਰਮਿਕ ਹਾਰਵੈਸਟਿੰਗ ਮਸ਼ੀਨ ਕੰਪਨੀ ਦੇ ਮਜ਼ਦੂਰਾਂ ਦੀ ਹੜਤਾਲ, 3 ਮਈ ਨੂੰ ਸ਼ਿਕਾਗੋ ਦੇ ਵਿੱਚ ਮਜ਼ਦੂਰਾਂ ਨੇ ਜ਼ੋਰਦਾਰ ਰੈਲੀ ਕੀਤੀ। ਫਿਰ ਪੁਲਿਸ ਨੇ ਉਹਨਾਂ ਤੇ ਬਹੁਤ ਤਸ਼ੱਦਦ ਕੀਤਾ, ਦਰਜਨਾਂ ਮਜ਼ਦੂਰ ਜ਼ਖਮੀ ਹੋਏ, ਇੱਕ ਦੀ ਮੌਤ ਹੋਈ। ਅਗਲੇ ਦਿਨ 4 ਮਈ ਵਾਲੇ ਦਿਨ ਉੱਥੋਂ ਦੇ ਘਾਹ ਮੰਡੀ ਚੌਕ ਹੈ ਸ਼ਿਕਾਗੋ ਦਾ, ਉੱਥੇ ਮਜ਼ਦੂਰਾਂ ਨੇ ਫਿਰ ਜ਼ਬਰਦਸਤ ਰੈਲੀ ਕੀਤੀ। ਇਸ ਰੈਲੀ ਦੇ ਵਿੱਚ ਅਗਸਤ ਸਪਾਈਸ ਸਮੇਤ ਕਈ ਮਜ਼ਦੂਰ ਲੀਡਰਾਂ ਨੇ ਸੰਬੋਧਨ ਕੀਤਾ ਤੇ ਬਹੁਤ ਵੱਡੀ ਗਿਣਤੀ 'ਚ ਪੁਲਿਸ ਉੱਥੇ ਪਹੁੰਚੀ। ਨੇੜਲੇ ਘਰ ਦੇ ਵਿੱਚੋਂ ਬੰਬ ਫਟ ਗਿਆ ਤੇ ਪੁਲਿਸ ਦੀ ਭੀੜ ਵਿੱਚ ਜਾ ਡਿੱਗਾ। ਘਬਰਾਹਟ ਦੇ ਵਿੱਚ ਆਈ ਪੁਲਿਸ ਨੇ ਗੋਲੀਆਂ ਚਲਾ ਦਿੱਤੀਆਂ, ਜਾਂ ਤਾਂ ਕਿਸੇ ਨੇ ਸ਼ਰਾਰਤ ਕੀਤੀ ਨੇੜਲੇ ਘਰ ਤੋਂ ਜੋ ਬੰਬ ਸੁੱਟਿਆ ਗਿਆ ਪੁਲਿਸ ਤੇ, ਤੇ ਉਸ ਤੇ ਪੁਲਿਸ ਨੇ ਗੋਲੀਆਂ ਦਾ ਮੀਂਹ ਵਰਾ ਦਿੱਤਾ। 7 ਪੁਲਿਸ ਕਰਮਚਾਰੀ ਮਾਰੇ ਗਏ ਇਸ ਦੌਰਾਨ ਤੇ 60 ਲੋਕ ਜ਼ਖਮੀ ਹੋਏ ਇਹਨਾਂ ਘਟਨਾਵਾਂ ਦੇ ਵਿੱਚ। ਤੇ ਮਰਨ ਵਾਲੇ ਮਜ਼ਦੂਰਾਂ ਦੀ ਗਿਣਤੀ 4 ਤੋਂ 8 ਦੱਸੀ ਜਾਂਦੀ ਹੈ ਤੇ 30-40 ਮਜ਼ਦੂਰ ਵੀ ਜ਼ਖਮੀ ਹੋਏ। ਬੰਬ ਕਿਸ ਨੇ ਸਿੱਟਿਆ, ਅਜੇ ਤੱਕ ਪਤਾ ਨਹੀਂ ਚੱਲਿਆ। ਮਾਹਰਾਂ ਦੀ ਪੁਣਛਾਣ ਦੱਸਦੀ ਹੈ ਕਿ ਸਾਰੀਆਂ ਗੋਲੀਆਂ ਪੁਲਿਸ ਦੀ ਭੀੜ ਵਾਲੇ ਪਾਸਿਓਂ ਆਈਆਂ। ਉੱਥੇ ਖੜੇ ਸਤੰਭਾਂ ਤੇ ਦੀਵਾਰਾਂ ਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ ਸੀ। ਜਾਨੀ ਨੁਕਸਾਨ ਪੁਲਿਸ ਦੀਆਂ ਗੋਲੀਆਂ ਰਾਹੀਂ ਹੋਇਆ। ਭੜਕੇ ਹੋਏ ਪੁਲਿਸ ਕਰਮਚਾਰੀਆਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਸ ਦੇ ਨਾਲ ਮਜ਼ਦੂਰਾਂ ਦੇ ਨਾਲ ਨਾਲ ਪੁਲਿਸ ਕਰਮੀ ਵੀ ਮਾਰੇ ਗਏ। 8 ਆਗੂਆਂ ਤੇ ਮੁਕੱਦਮੇ ਚੱਲੇ ਤੇ 5 ਨੂੰ ਫਾਂਸੀ ਹੋ ਗਈ।
ਤੇ ਤਿੰਨਾਂ ਨੂੰ ਉਮਰ ਕੈਦ ਹੋਈ। 11 ਨਵੰਬਰ 1887 ਨੂੰ ਚਾਰ ਲੀਡਰਾਂ ਨੂੰ, ਮਜ਼ਦੂਰ ਲੀਡਰਾਂ ਨੂੰ ਫਾਂਸੀ ਦਿੱਤੀ ਗਈ ਤੇ ਇੱਕ ਆਤਮ ਹੱਤਿਆ ਕਰ ਗਿਆ। ਅਗਸਤ ਸਪਾਈਸ ਜਿਹੜਾ ਮਜ਼ਦੂਰਾਂ ਦਾ ਲੀਡਰ ਸੀਗਾ, ਉਸਨੇ ਆਖਿਆ ਕਿ ਸਾਡੀ ਆਵਾਜ਼ ਨੂੰ ਤਾਂ ਖਤਮ ਕਰ ਸਕਦੇ ਹੋ, ਪਰ ਸਾਡੇ ਵਿਚਾਰ ਨਹੀਂ ਤੁਸੀਂ ਮਾਰ ਸਕਦੇ। ਇਹ ਕਈ ਗੁਣਾ ਸ਼ਕਤੀਸ਼ਾਲੀ ਬਣ ਕੇ ਪੂਰੀ ਦੁਨੀਆ 'ਚ ਫੈਲਣਗੇ। ਅਮਰੀਕਾ ਦੇ ਪ੍ਰੈਸ ਨੇ, ਮੀਡੀਆ ਨੇ ਮਜ਼ਦੂਰ ਅੰਦੋਲਨ ਦੇ ਵਿਰੁੱਧ ਜ਼ੋਰਦਾਰ ਭੜਾਸ ਕੱਢੀ, ਜਿਵੇਂ ਅੱਜ ਕੱਲ੍ਹ ਗੋਦੀ ਮੀਡੀਆ ਕਰਦਾ। ਇਸ ਨੂੰ ਲਾਲ ਅੱਤਵਾਦ ਜਾਣੀ ਰੈੱਡ ਟੈਰਰ ਦਾ ਨਾਂ ਦਿੱਤਾ ਕਿ ਇਹ ਕਮਿਊਨਿਸਟਾਂ ਦਾ ਇਹ ਕੰਮ ਹੈ, ਸੋਸ਼ਲਿਸਟਾਂ ਦਾ ਕੰਮ ਹੈ। ਜਿਵੇਂ ਅੱਜ ਕੱਲ੍ਹ ਵੀ ਕਹਿੰਦੇ ਨੇ ਲਾਲ ਲੀਰ ਫਲਾਂ ਲੀਰ, ਇਹ ਉਦੋਂ ਵੀ ਸੀਗਾ, ਕਿਉਂਕਿ ਇਹ ਕਮਿਊਨਿਸਟ ਸਮਾਜਵਾਦੀ ਪਾਰਟੀਆਂ ਹਮੇਸ਼ਾ ਮਜ਼ਦੂਰ ਮਿਹਨਤਕਸ਼ ਵਰਗ ਦੀ ਗੱਲ ਕਰਦੀਆਂ ਨੇ। ਹਾਲਾਂਕਿ ਇਹਨਾਂ 'ਚ ਕੁਛ ਦੂਸਰੇ ਇੰਡਸਟਰੀਅਲ ਵੀ ਬਣੇ ਹੋਏ ਨੇ, ਪਰ ਬਹੁਤਾ ਇਹ ਪਾਰਟੀਆਂ ਲੋਕਾਂ ਦੀ ਗੱਲ ਕਰਦੀਆਂ ਨੇ ਤੇ ਇੰਡਸਟਰੀਅਲਿਸਟ ਜਾਂ ਧਰਮਾਂ ਵਾਲੇ ਰਲ ਮਿਲ ਕੇ ਇਹਨਾਂ ਨੂੰ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡਦੇ। ਪੂਰੀ ਦੁਨੀਆ 'ਚ ਇਹੀ ਕੁਛ ਹੋ ਰਿਹਾ। ਇੱਥੇ ਵੀ ਤੁਸੀਂ ਵੇਖ ਲਓ ਬਥੇਰੇ ਜਿਹੜੇ, ਕਿਉਂਕਿ ਇਹ ਪਖੰਡ ਦੀ ਗੱਲ ਕਰਦੇ ਕਿ ਪੁਜਾਰੀ ਲੁੱਟ ਰਿਹਾ। ਇਸ ਕਰਕੇ ਬਹੁਤ ਸਾਰੀਆਂ ਹਿੰਦੂ ਜਥੇਬੰਦੀਆਂ ਜਿਹੜੀਆਂ ਰਾਈਟ ਵਿੰਗ ਨੇ, ਜਾਂ ਸਿੱਖ ਜਥੇਬੰਦੀਆਂ ਰਾਈਟ ਵਿੰਗ ਨੇ, ਜਾਂ ਮੁਸਲਮ ਜਥੇਬੰਦੀਆਂ ਰਾਈਟ ਵਿੰਗ ਨੇ, ਉਹ ਕਾਮਰੇਡਾਂ ਦਾ ਵਿਰੋਧ ਕਰਦੀਆਂ ਨੇ। ਹੁਣ ਸ਼ਾਦਮਾਨ ਚੌਕ ਪਾਕਿਸਤਾਨ ਦੇ ਵਿੱਚ, ਜਿੱਥੇ ਸਰਦਾਰ ਭਗਤ ਸਿੰਘ ਤੇ ਸਾਥੀਆਂ ਨੂੰ, ਰਾਜਗੁਰੂ ਤੇ ਸੁਖਦੇਵ ਜੀ ਨੂੰ ਫਾਂਸੀ ਦਿੱਤਾ ਗਿਆ, ਉਸ ਚੌਕ ਦਾ ਨਾਂ, ਸ਼ਾਦਮਾਨ ਚੌਕ ਦਾ ਨਾਂ ਬਦਲਣ ਨੂੰ ਤਿਆਰ ਨਹੀਂ। ਉੱਥੇ ਭਗਤ ਸਿੰਘ ਹੋਰਾਂ ਦਾ ਬੁੱਤ ਨਹੀਂ ਲਾਉਣ ਦੇ ਰਹੇ ਜਿਹੜੇ ਕੱਟੜ ਮੁਸਲਮ ਨੇ। ਹਾਲਾਂਕਿ ਜਿਹੜੇ ਲਿਬਰਲ ਮੁਸਲਮ ਨੇ, ਕਮਿਊਨਿਸਟ ਜਾਂ ਸਮਾਜਵਾਦੀ ਮੁਸਲਮ ਨੇ, ਉਹ ਕਹਿੰਦੇ ਨੇ ਕਿ ਇਹਨਾਂ ਨੇ ਯਾਰ ਮੁਲਕ ਆਜ਼ਾਦ ਕਰਾਇਆ, ਇਸ ਜਗ੍ਹਾ 'ਤੇ ਇਹਨਾਂ ਦਾ ਸਮਾਰਕ ਬਣਨਾ ਚਾਹੀਦਾ। ਉਹਨਾਂ 'ਚੋਂ ਕੁਛ ਭਗਤ ਸਿੰਘ ਦਾ ਤਾਂ ਲਾਉਣਾ ਮੰਨਦੇ ਨੇ, ਪਰ ਕਿਉਂਕਿ ਰਾਜਗੁਰੂ ਤੇ ਸੁਖਦੇਵ ਹਿੰਦੂ ਭਾਈਚਾਰੇ 'ਚੋਂ ਸੀ, ਉਹਨਾਂ ਦਾ ਨਹੀਂ ਲਾਉਣ ਦੇ ਰਹੇ। ਸੋ ਇਹ ਜਿਹੜਾ ਕੱਟੜਵਾਦ ਹੈ ਨਾ, ਇਹ ਕੱਟੜਵਾਦ ਧਰਮਾਂ ਦਾ, ਇਹ ਸਿਆਸਤਦਾਨਾਂ ਨਾਲ ਮਿਲ ਕੇ ਚੱਲਦਾ ਬਹੁਤਾ, ਭਾਵੇਂ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਵੇ ਤੇ ਭਾਵੇਂ ਕਿਸੇ ਹੋਰ ਦਾ ਹੋਵੇ। ਈਵਨ ਬਾਬਾ ਬੰਦਾ ਸਿੰਘ ਬਹਾਦਰ ਦੇ ਵਕਤ ਵੀ ਬਹੁਤ ਸਾਰੇ ਜਿਹੜੇ ਧਾਰਮਿਕ ਆਗੂ ਸੀ ਉਸ ਵਕਤ ਦੇ, ਉਹਨਾਂ ਦਾ ਰੁਝਾਨ ਬਾਬਾ ਬੰਦਾ ਸਿੰਘ ਬਹਾਦਰ ਦੇ ਖਿਲਾਫ ਵਿੱਚ ਰਿਹਾ ਕਿ ਇਹ ਤਾਂ ਆਪਣਾ ਨਾਂ ਜਪਾਉਣ ਲੱਗ ਗਿਆ। ਹਾਲਾਂਕਿ ਉਹਨਾਂ ਨੇ ਮੋਹਰ ਵੀ ਗੁਰੂ ਦੇ ਨਾਂ 'ਤੇ ਬਣਾਈ ਤੇ ਉੱਥੇ ਫਿਰ ਤੱਤ ਖਾਲਸਾ ਬੰਦਈ ਖਾਲਸਾ ਦੇ ਜਿਹੜੇ ਮਤਭੇਦ ਉੱਭਰੇ। ਖੈਰ, ਇਸੇ ਤਰ੍ਹਾਂ ਇਸ ਨੂੰ ਰੈੱਡ ਟੈਰਰ ਯਾਨੀ ਕਿ ਲਾਲ ਅੱਤਵਾਦ, ਜਿਵੇਂ ਅੱਜ ਕੱਲ੍ਹ ਅਰਬਨ ਨਕਸਲ ਕਹਿਣ ਲੱਗੇ ਨਾ ਇੰਡੀਆ ਵਾਲੇ, ਕਿ ਉਹਨਾਂ ਦਾ ਇਹ ਕੰਮ ਹੈ। ਸੋ ਇਹਨਾਂ ਘਟਨਾਵਾਂ ਨੂੰ ਸੋਸ਼ਲਿਸਟਾਂ, ਕਮਿਊਨਿਸਟਾਂ ਤੇ ਅਰਾਜਕਵਾਦੀਆਂ ਦੇ ਮੱਥੇ ਮੜ੍ਹ ਦਿੱਤਾ। ਇਸ ਪ੍ਰਕਾਰ ਪੂੰਜੀਵਾਦ ਨੇ, ਕਾਰਪੋਰੇਟਾਂ ਨੇ ਪੂਰੇ ਜ਼ੋਰ ਨਾਲ ਟੈਰਰਿਸਟ ਸ਼ਬਦ ਨੂੰ ਕਮਿਊਨਿਸਟਾਂ ਤੇ ਸਮਾਜਵਾਦੀਆਂ ਨਾਲ ਜੋੜ ਦਿੱਤਾ। ਮਈ ਦਿਵਸ ਦੇ ਸ਼ਹੀਦਾਂ ਵਜੋਂ ਜਾਣੇ ਜਾਂਦੇ ਫਾਂਸੀ ਲੈ ਗਏ ਚਾਰ ਵਿਅਕਤੀ ਸਨ: Albert Parsons, August Spies, George Engel, Alfred Fisher. ਪੰਜਵਾਂ ਸੀਗਾ ਲੂਇਸ, ਜਿਸ ਨੇ ਸੁਸਾਈਡ ਕਰ ਲਿਆ ਸੀਗਾ। ਇਹਨਾਂ ਸ਼ਹੀਦਾਂ ਦੀ ਅਰਥੀ ਦਾ ਜਲੂਸ ਦੇ ਵਿੱਚ 1.5 ਲੱਖ ਤੋਂ ਵੱਧ ਮਜ਼ਦੂਰਾਂ ਨੇ ਹਿੱਸਾ ਲਿਆ। ਅਮਰੀਕਨ ਲਾਤੀਨੀ ਅਮਰੀਕਾ ਅਤੇ ਯੂਰਪ ਦੇ ਦੇਸ਼ਾਂ ਦੇ ਵਿੱਚ ਇਹ ਅੰਦੋਲਨ ਭਖ ਗਿਆ। ਸਾਰੀ ਦੁਨੀਆ ਵਿੱਚ ਇਸ ਦਾ ਪ੍ਰਭਾਵ ਗਿਆ। ਪ੍ਰਸ਼ਾਸਨ ਤੇ ਪੂੰਜੀਵਾਦੀ ਪ੍ਰਣਾਲੀ ਇੰਨੀ ਡਰ ਗਈ ਕਿ ਅਦਾਲਤ ਨੇ ਜਲਦੀ ਫੈਸਲਾ ਲਿਆ ਕਿ ਵਧੇਰੇ ਲੀਡਰ ਜਿਨ੍ਹਾਂ ਨੂੰ ਸਜ਼ਾ ਦਿੱਤੀ ਗਈ ਉਹ ਘਟਨਾ ਵਾਲੀ ਥਾਂ ਤੇ ਹਾਜ਼ਰ ਨਹੀਂ ਸੀ। ਫਾਂਸੀ ਦੀ ਸਜ਼ਾ ਤੋਂ 6 ਸਾਲ ਬਾਅਦ 1893 ਦੇ ਵਿੱਚ ਉਹ ਉੱਥੋਂ ਦੇ ਗਵਰਨਰ ਜੌਨ ਪੀਟਰ ਐਲਟ ਗੈਲਟ ਨੇ ਮੁਕੱਦਮੇ ਦੀ ਸੁਣਵਾਈ ਕਰਕੇ ਉਮਰ ਕੈਦ ਕੱਟ ਰਹੇ 3 ਲੀਡਰਾਂ ਨੂੰ ਬਰੀ ਕੀਤਾ, ਕਿਸਾਨ ਜਿਹੜੇ ਮਜ਼ਦੂਰ ਲੀਡਰਾਂ ਨੂੰ। ਤੇ ਗਵਰਨਰ ਜਿਹੜਾ ਇੱਕ ਡੈਮੋਕ੍ਰੇਟਿਕ ਤੇ ਅਗਾਂਹਵਾਧੂ ਵਿਚਾਰਾਂ ਦਾ ਵਿਅਕਤੀ ਸੀ, ਉਸਨੇ ਆਪਣੇ ਇਤਿਹਾਸਕ ਫੈਸਲੇ ਦੇ ਵਿੱਚ ਦੱਸਿਆ ਕਿ ਦੋਸ਼ੀਆਂ ਨੂੰ ਨਾ ਤਾਂ ਉਚਿਤ ਢੰਗ ਨਾਲ ਕਾਨੂੰਨੀ ਕਾਰਵਾਈ ਦੇ ਵਿਰੁੱਧ ਬਚਾਅ ਕਰਨ ਦਾ ਮੌਕਾ ਦਿੱਤਾ ਗਿਆ, ਨਾ ਉਹਨਾਂ ਨੂੰ ਉਚਿਤ ਇਨਸਾਫ ਦਿੱਤਾ ਗਿਆ। ਸੋ ਗਵਰਨਰ ਨੇ ਇਹ ਵੀ ਗੱਲ ਮੰਨੀ ਕਿ ਜੱਜਾਂ ਨੇ ਪਹਿਲਾਂ ਹੀ ਮਨ ਬਣਾਇਆ ਹੋਇਆ ਸੀ, ਉਹਨਾਂ ਦੇ ਮਨ 'ਚ ਨਫ਼ਰਤ ਸੀ, ਉਹ ਇਹਨਾਂ ਦੇ ਖਿਲਾਫ ਫੈਸਲਾ ਲੈ ਕੇ ਆਏ ਮਜ਼ਦੂਰਾਂ ਦੇ ਆਗੂਆਂ ਦੇ, ਜਿਨ੍ਹਾਂ ਨੂੰ ਫਾਂਸੀ ਤੇ ਉਮਰ ਕੈਦਾਂ ਕੀਤੀਆਂ। 1979 ਦੇ ਵਿੱਚ ਦੂਜੀ ਇੰਟਰਨੈਸ਼ਨਲ ਨੇ 1 ਮਈ ਨੂੰ ਕੌਮਾਂਤਰੀ ਮਜ਼ਦੂਰ ਦਿਵਸ ਮਨਾਉਣ ਦਾ ਐਲਾਨ ਕਰ ਦਿੱਤਾ 1999 ਦੇ ਵਿੱਚ। ਸ਼ਿਕਾਗੋ ਦੀਆਂ ਖੂਨੀ ਘਟਨਾਵਾਂ ਤੋਂ ਲਗਭਗ 138 ਸਾਲ ਦੇ ਸਮੇਂ ਦੇ ਵਿੱਚ ਮਜ਼ਦੂਰ ਜਮਾਤ ਵੱਲੋਂ ਪ੍ਰਾਪਤ ਕੀਤੇ ਅਨੇਕਾਂ ਅਧਿਕਾਰਾਂ ਤੇ ਕਾਨੂੰਨੀ ਹੱਕਾਂ ਤੇ ਸੰਸਾਰ ਦੇ ਪੂੰਜੀਵਾਦੀਆਂ ਵੱਲੋਂ ਨਵੇਂ-ਨਵੇਂ ਨਾਅਰਿਆਂ ਨਾਲ ਹਮਲੇ ਕੀਤੇ ਗਏ। LPG ਭਾਵ ਉਦਾਰਵਾਦ, ਨਿੱਜੀਕਰਨ ਤੇ ਸੰਸਾਰਵਾਦ ਦੇ ਨਾਂ ਤੇ ਨਵੀਆਂ ਆਰਥਿਕ ਨੀਤੀਆਂ ਰਾਹੀਂ ਪ੍ਰਾਪਤ ਕੀਤੇ ਹੱਕ ਖੋਹੇ ਗਏ। 1990 ਦੇ ਵਿੱਚ ਸ਼ੁਰੂ ਕੀਤੇ ਗਏ ਇਹਨਾਂ ਨੀਤੀਆਂ ਦਾ ਦਿਵਾਲਾ ਨਿਕਲ ਗਿਆ। ਨਤੀਜੇ ਵਜੋਂ ਪਰੇਸ਼ਾਨ ਹੋਇਆ ਸਾਮਰਾਜ ਆਪਣੇ ਮੁਨਾਫਿਆਂ ਲਈ ਦੂਜੇ ਦੇਸ਼ਾਂ ਤੇ ਹਮਲੇ ਕਰਨ ਲੱਗਾ, ਅੰਦਰੂਨੀ ਮਸਲਿਆਂ ਦੇ ਵਿੱਚ ਦਖਲ ਦੇ ਰਿਹਾ ਤੇ ਨਾਟੋ ਦੇ ਫੌਜੀ ਗੱਠਜੋੜ ਦੀ ਵਰਤੋਂ ਕਰਕੇ ਇਹ ਵਰਤਮਾਨ ਸੰਸਾਰਿਕ ਸੰਕਟ ਪੈਦਾ ਕਰ ਰਿਹਾ। ਯੂਕਰੇਨ ਅਤੇ ਇਜ਼ਰਾਈਲ ਨੂੰ ਕੇਂਦਰ ਬਣਾ ਕੇ ਸੰਸਾਰ ਨੂੰ ਪਰਮਾਣੂ ਤਬਾਹੀ ਵੱਲ ਧੱਕ ਰਿਹਾ। ਇਸੇ ਤਰ੍ਹਾਂ ਦਾ ਇਜ਼ਰਾਈਲ ਤੇ ਈਰਾਨ ਦੇ ਵਿੱਚ ਚੱਲ ਪਿਆ, ਫਲਸਤੀਨ ਦੇ ਵਿੱਚ ਚੱਲ ਪਿਆ, ਗਾਜ਼ਾ ਦੇ ਵਿੱਚ ਚੱਲ ਰਿਹਾ। ਭਾਰਤ ਅਤੇ ਚਾਈਨਾ ਦੇ ਵਿੱਚ ਵੀ ਇਹੀ ਕੜੀ ਘੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਸੰਸਾਰ ਦੀਆਂ ਮਜ਼ਦੂਰ ਤੇ ਕਿਸਾਨ ਮਿਹਨਤਕਸ਼ ਜਮਾਤਾਂ ਨੂੰ ਇਹਨਾਂ ਗੁਲਾਮੀ ਵਰਗੇ ਹਾਲਾਤਾਂ 'ਚੋਂ ਗੁਜ਼ਰਨਾ ਪੈ ਰਿਹਾ। ਭਾਰਤ ਦਾ ਕਿਸਾਨ ਅੰਦੋਲਨ, ਮਜ਼ਦੂਰ ਅੰਦੋਲਨ ਇਸ ਦੀ ਮਿਸਾਲ ਹੈ। ਸਰਕਾਰੀ ਸੰਸਥਾਵਾਂ ED, CBI, income tax, NIA ਜਾਂ ਸਥਾਨਕ ਵਿਜੀਲੈਂਸ ਜਾਂ ਪੁਲਿਸ ਇਸ ਤਰੀਕੇ ਨਾਲ ਮਜ਼ਦੂਰਾਂ, ਮਿਹਨਤਕਸ਼ਾਂ ਜਾਂ ਅਗਾਂਹ ਵਧੂ ਲੋਕਾਂ ਨੂੰ ਕੁਚਲ ਰਹੀ ਹੈ। ਹੁਣ ਤੁਸੀਂ ਵੇਖੋ, ਅੱਜ ਜਿਹੜੇ ਕਾਰਪੋਰੇਟ 'ਚ ਵੀ ਜੌਬ ਕਰਦੇ ਨੇ, ਡਾਕਟਰ, ਇੰਜੀਨੀਅਰ, ਕਿਸੇ ਵੀ ਜੌਬ 'ਚ ਨੇ, ਉਹ ਵੀ 8 ਘੰਟੇ ਡਿਊਟੀ ਹੈ ਨਾ। ਜੇ ਇਹ ਮਜ਼ਦੂਰ 138 ਸਾਲ ਪਹਿਲਾਂ ਇਹ ਚੀਜ਼ ਨਾ ਚਲਾਉਂਦੇ ਤਾਂ ਸ਼ਾਇਦ ਉਹਨਾਂ ਨੂੰ ਵੀ 10 ਘੰਟੇ ਦੇਣੀ ਪਊਗੀ। ਕਈ ਪ੍ਰਾਈਵੇਟ ਅਦਾਰਿਆਂ 'ਚ 10 ਘੰਟੇ ਜੌਬ ਹੈਗੀ ਹੈ, ਹੁਣ ਤੇ 5 ਡੇ ਵੀਕ ਵੀ ਹੋ ਗਿਆ ਕਿਤੇ ਕਿਤੇ। ਸੋ ਇਸ ਕਰਕੇ ਉਹ ਜਿਹੜੇ ਲੋਕ ਲੜਾਈ ਲੜਦੇ ਨੇ ਉਹਨਾਂ ਨੂੰ ਲਾਲ ਲੀਰਾਂ, ਕਾਮਰੇਡ, ਧਰਮ ਵਿਰੋਧੀ ਐਲਾਨ ਦਿੱਤਾ ਜਾਂਦਾ ਹੈ, ਕਿਉਂਕਿ ਧਾਰਮਿਕ ਲੀਡਰਾਂ ਨੂੰ, ਕਿਸੇ ਵੀ ਧਰਮ ਨੂੰ ਨਹੀਂ ਆਪਾਂ ਬਖਸ਼ ਸਕਦੇ। ਸਿੱਖਾਂ 'ਚ ਥੋੜ੍ਹਾ ਜਿਹਾ ਫਰਕ ਸੀ, ਪਰ ਸਿੱਖਾਂ 'ਚ ਵੀ ਤੁਸੀਂ ਵੇਖੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਵੀ ਜਥੇਦਾਰ ਬਾਬਾ ਫੂਲਾ ਸਿੰਘ ਸਿਰਫ ਤੇ ਸਿਰਫ ਮਹਾਰਾਜਾ ਰਣਜੀਤ ਸਿੰਘ ਨੂੰ ਸਪੋਰਟ ਕਰਦੇ ਰਹੇ ਨੇ। ਬਾਕੀ ਮਿਸਲਾਂ ਦਾ ਤਾਂ ਉਹਨਾਂ ਨੇ ਵੀ ਕੋਈ ਪੱਖ ਨਹੀਂ ਪੂਰਿਆ, ਤੇ ਮਹਾਰਾਜਾ ਰਣਜੀਤ ਸਿੰਘ ਬਾਕੀ ਮਿਸਲਾਂ ਨੂੰ ਕਾਬੂ ਕਰਕੇ ਤੇ ਬਾਬਾ ਫੂਲਾ ਸਿੰਘ ਨੂੰ ਆਪਣੇ ਨਾਲ ਵਰਤ ਗਿਆ।
ਹਾਲਾਂਕਿ ਜੇ ਕੁਰਬਾਨੀਆਂ ਵੇਖੀਏ ਤਾਂ ਹਰੀ ਸਿੰਘ ਹੋਰਾਂ ਦੀਆਂ, ਨਲੂਏ ਹੋਰਾਂ ਦੀਆਂ ਜਾਂ ਖਾਸ ਕਰਕੇ ਬਘੇਲ ਸਿੰਘ ਦੇ ਪਰਿਵਾਰਾਂ ਦੀਆਂ ਘੱਟ ਥੋੜ੍ਹੀ ਸੀਗੀਆਂ, ਜੱਸਾ ਸਿੰਘ ਆਹਲੂਵਾਲੀਆ ਦੀਆਂ ਘੱਟ ਥੋੜ੍ਹੀ ਸੀਗੀਆਂ। ਉਹਨਾਂ ਮਿਸਲਾਂ ਨੂੰ ਨਿਗਲ ਗਏ ਮਹਾਰਾਜਾ ਰਣਜੀਤ ਸਿੰਘ, ਪਰ ਉਹ ਧਰਮ ਦਾ ਇਸ ਤਰ੍ਹਾਂ ਕੰਮ ਕਰ ਗਏ, ਦਰਬਾਰ ਸਾਹਿਬ ਬਣਾ ਗਏ ਅਤੇ ਲੋਕਾਂ ਦੇ ਉਹ ਪਸੰਦੀਦਾ ਆਗੂ ਬਣ ਗਏ। ਪਰ ਨਿੱਜੀ ਤੌਰ 'ਤੇ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਆਪਣੀ ਕਾਰਗੁਜ਼ਾਰੀ 'ਤੇ ਵੀ ਬਹੁਤ ਸਾਰੇ ਸਵਾਲ ਖੜ੍ਹੇ ਹੁੰਦੇ ਨੇ ਕਿ ਉਹ ਸ਼ਰਾਬ ਦਾ ਸ਼ੌਕੀਨ ਸੀ, ਅਫੀਮ ਦਾ ਜਾਂ ਹੋਰ ਚੀਜ਼ਾਂ ਦਾ। ਕਈ ਵਿਆਹ ਸੀ ਉਹਦੇ, ਉਹਦਾ ਸੰਸਕਾਰ ਵੀ ਹਿੰਦੂ ਰਹੁ ਰੀਤਾਂ ਨਾਲ ਹੋਇਆ, ਫਿਰ ਉਹ ਸਿੱਖ ਰਾਜ ਕਿਵੇਂ ਹੋ ਗਿਆ? ਸੋ ਇਹ ਜਾਣੀ ਕਿ ਧਰਮ ਨੂੰ ਇਹੀ ਬਾਦਲ ਸਾਹਿਬ ਦੇ ਵਕਤ ਹੋਇਆ। ਬਾਦਲ ਸਾਹਿਬ ਨੇ ਵੀ ਜਥੇਦਾਰਾਂ ਨੂੰ ਆਪਣੇ ਮੁਤਾਬਕ ਵਰਤਿਆ, ਬਾਕੀ ਅਕਾਲੀ ਖਤਮ ਕਰ ਦਿੱਤੇ, ਭਾਵੇਂ ਮਾਨ ਅਕਾਲੀ ਦਲ ਹੈ, ਪੰਥਕ ਹੈ ਜਾਂ ਹੋਰ ਹੈ, ਸਰਬਹਿੰਦ ਅਕਾਲੀ ਦਲ ਹੈ, ਕੋਈ ਕਾਮਯਾਬ ਨਹੀਂ ਹੋਣ ਦਿੱਤਾ ਅੱਜ ਤੱਕ। ਸੋ ਇਸ ਕਰਕੇ ਧਰਮ ਹਮੇਸ਼ਾ ਸਿਆਸਤ ਦੇ ਨਾਲ ਨਿਭਦਾ ਹੈ, ਉਹਦਾ ਹੱਥ ਠੋਕਾ ਬਣ ਕੇ ਚੱਲਦਾ ਹੈ। ਸਿੱਖ ਧਰਮ ਹੈ ਜਿਹੜਾ ਥੋੜ੍ਹਾ ਜਿਹਾ ਤਰਕ ਦੀ ਜਾਂ ਮਿਹਨਤਕਸ਼ ਮਜ਼ਦੂਰ ਦੀ ਗੱਲ ਕਰਦਾ, ਨਹੀਂ ਤਾਂ ਧਰਮਾਂ ਦੇ ਬਹੁਤੇ ਅੱਜ ਆ ਥੋੜ੍ਹੇ ਜਿਹੇ ਪਿੱਛੇ ਜਿਹੇ ਹੀ ਆ, ਥੋੜ੍ਹੇ ਸ਼ੰਕਰਾਚਾਰੀਆ ਬੋਲੇ ਸੀਗੇ ਪ੍ਰਤਿਸ਼ਠਾ ਦੇ ਵਕਤ, ਬਾਕੀ ਤੇ ਸਾਰੇ ਮੋਦੀ ਸਾਹਿਬ ਅੱਗੇ ਸਰੈਂਡਰ ਕਰ ਗਏ ਨਾ। ਜਿਹੜਾ ਨਹੀਂ ਕਰਦਾ ਤੇ ਉਹ ਰਗੜ ਦਿੱਤਾ ਜਾਂਦਾ ਫਿਰ। ਸੋ ਔਰ ਹਰਿਆਣੇ ਵਾਲਾ ਸੀਗਾ ਸਤਲੋਕ ਆਸ਼ਰਮ ਵਾਲਾ ਰਾਮਪਾਲ, ਜਿਹੜਾ ਕਿ ਕਬੀਰ ਪੰਥੀ ਸੀ। ਹੁਣ ਕਬੀਰ ਸਾਹਿਬ ਤਰਕ ਦੀ ਗੱਲ ਕਰਦੇ ਨੇ, ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਅਨਵਾਟ ਕਾਹੇ ਨਹੀਂ ਆਇਆ, ਉੱਥੇ ਤਕਲੀਫ ਹੈ। ਇਸ ਤਰ੍ਹਾਂ ਲੰਗਾਇਤ ਸਮਾਜ ਹੈ, ਉਹਨਾਂ ਦੀ ਆਪਣੀ ਸੋਚ ਹੈ। ਫਿਰ ਉਹ ਜਿਹੜੇ ਤਰਕ ਦੇ ਆਧਾਰ 'ਤੇ ਚੱਲਦੇ ਧਾਰਮਿਕ ਲੋਕ ਨੇ, ਉਹ ਫਿਰ ਇਸ ਅਖੌਤੀ ਸਨਾਤਨ ਵਾਲਿਆਂ ਨੂੰ ਚੁੱਭਦੇ ਵੀ ਨੇ। ਹਿੰਦੂ ਅਤੇ ਹਿੰਦੂਤਵ ਦੇ ਵਿੱਚ ਫਰਕ ਹੈ। ਹਿੰਦੂਤਵ ਉਹ ਹੈ ਜੋ RSS ਜਾਂ BJP ਚਲਾ ਰਹੀ ਹੈ। ਸੋ ਇਸ ਕਰਕੇ ਇਹ ਜਿਹੜਾ ਕਾਰਪੋਰੇਟ ਤੇ ਧਰਮ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਜਦੋਂ ਤੁਸੀਂ ਧਰਮ ਦਾ ਟੀਕਾ ਲਾ ਦਿਓ ਤੇ ਲੋਕ ਸਰੈਂਡਰ ਕਰ ਜਾਂਦੇ ਨੇ। ਜਿਉਂ-ਜਿਉਂ ਲੋਕ ਕਮਜ਼ੋਰ ਹੁੰਦੇ ਨੇ, ਬਹੁਤ ਸਾਰੇ ਨਾਸਤਿਕ ਲੋਕ ਨੇ ਜਿਹੜੇ ਰੱਬ ਨੂੰ ਨਹੀਂ ਸੀ ਮੰਨਦੇ, ਕੀ ਉਹਨਾਂ ਨੇ ਸ਼ਹਾਦਤਾਂ ਨਹੀਂ ਦਿੱਤੀਆਂ? ਉਹਨਾਂ ਦੀ ਸ਼ਹਾਦਤ ਨੂੰ ਸ਼ਹਾਦਤ ਹੀ ਨਹੀਂ ਮੰਨਿਆ ਜਾਂਦਾ ਕਿ ਸ਼ਹਾਦਤ ਸਿਰਫ ਧਰਮ ਵਾਲਾ ਬੰਦਾ ਹੀ ਕਰਦਾ। ਹਾਲਾਂਕਿ ਧਰਮ 'ਚ ਵੀ ਅੱਛੇ ਲੋਕ ਨੇ, ਪਰ ਬਹੁਤੇ ਧਾਰਮਿਕ ਲੋਕ ਆਪਣੀ ਦੁਕਾਨ ਵੀ ਚਲਾਉਂਦੇ ਨੇ, ਸਾਡੇ ਸਾਹਮਣੇ ਹੈ। ਹਾਲਾਂਕਿ ਧਰਮ ਦੇ ਜਿਹੜੇ ਮੁੱਖ ਗ੍ਰੰਥ ਨੇ, ਭਾਵੇਂ ਗੁਰੂ ਗ੍ਰੰਥ ਸਾਹਿਬ ਹੈ, ਬਾਈਬਲ ਹੈ, ਕੁਰਾਨ ਸ਼ਰੀਫ ਹੈ, ਉਹ ਗ੍ਰੰਥ ਨੇ ਹਿੰਦੂ ਧਰਮ ਦੇ, ਗੀਤਾ ਆ, ਪੁਰਾਣ ਹੈ, ਉਹ ਹਕੂਕ ਦੀ ਗੱਲ ਕਰਦੇ ਨੇ। ਪਰ ਜਿਹੜੀਆਂ ਸੈਕੰਡਰੀ ਕਿਤਾਬਾਂ ਨੇ ਜਾਂ ਇਹਨਾਂ ਦੀ ਵਿਆਖਿਆ ਕਰਨ ਵਾਲੇ ਲੋਕ ਨੇ, ਉਹ ਆਪਣੇ ਮੁਤਾਬਕ ਇਹਨਾਂ ਅਸਲ ਵਿਆਖਿਆਵਾਂ ਨੂੰ ਬਦਲ ਦਿੰਦੇ ਨੇ। ਹੁਣ ਸ਼੍ਰੀ ਰਾਮ ਤਾਂ ਭੀਲਣੀ ਦੇ ਜੂਠੇ ਬੇਰ ਖਾਂਦੇ ਆ, ਪਰ ਸ਼ੰਬੂਕ ਦੇ ਕੰਨਾਂ 'ਚ ਸ਼੍ਰੀ ਰਾਮ ਤੋਂ ਸਿੱਕਾ ਵੀ ਪਵਾਇਆ ਗਿਆ। ਏਕਲਵਿਆ ਨਿਸ਼ਾਨੇਬਾਜ਼ ਅਰਜਨ ਨਾਲੋਂ ਵੱਡਾ ਸੀ। ਏਕਲਵਿਆ ਕਿਉਂਕਿ SC ST ਵਰਗ 'ਚੋਂ ਸੀ, ਉਹਦਾ ਅੰਗੂਠਾ ਲੈ ਲਿਆ।
ਦਰੋਣਾਚਾਰੀਆ ਨੇ, ਗੁਰੂਗ੍ਰਾਮ ਨੇ, ਜਿਨ੍ਹਾਂ ਦੇ ਨਾਂ 'ਤੇ ਗੁੜਗਾਉਂ ਦਾ ਨਾਂ ਵੀ ਗੁਰੂਗ੍ਰਾਮ ਰੱਖ ਦਿੱਤਾ, ਕੀ ਦਕਸ਼ਣਾ ਅਰਜਨ ਦੀ ਵੀ ਅੰਗੂਠਾ ਵੱਢ ਕੇ ਲਈ ਜਾਂਦੀ? ਸਵਾਲ ਤਾਂ ਤਾਂ ਸੀ ਨਾ, ਜੇ ਏਕਲਵਿਆ ਜਿਹੜਾ ਉਹਦੀ ਮੂਰਤੀ ਬਣਾ ਕੇ ਉਹਨੂੰ ਇਸ ਕਰਕੇ ਗੁਰੂ ਨਹੀਂ ਮਿਲਿਆ ਕਿਉਂਕਿ ਉਹ SC ST ਸੀਗਾ, ਉਹਦਾ ਤਾਂ ਅੰਗੂਠਾ ਇਸ ਕਰਕੇ ਬਣਾ ਲਿਆ ਉਹਦੀ ਕਾਬਲੀਅਤ ਕਿ ਮੈਨੂੰ ਦਕਸ਼ਣਾ ਦੇ। ਤੇ ਫਿਰ ਅਰਜਨ ਨੇ ਵੀ ਤਾਂ, ਕਿਉਂਕਿ ਅਰਜਨ ਰਾਜ ਪਰਿਵਾਰ ਚੋਂ ਸੀ, ਐਲੀਟ ਪਰਿਵਾਰ ਚੋਂ ਸੀ, ਤੇ ਫਿਰ ਅਰਜਨ ਦਾ ਅੰਗੂਠਾ ਕਿਉਂ ਨਹੀਂ ਲਿਆ ਗਿਆ? ਉਹ ਸੱਕਾ ਬਣਾਇਆ ਹੋਇਆ ਸੀ। ਸੋ ਜਿਸ ਮੁਲਕ ਦੇ ਵਿੱਚ ਅੱਜ ਕੱਲ੍ਹ ਸਪੋਰਟਸ ਦੇ ਵਿੱਚ ਦਰੋਣਾਚਾਰੀਆ ਅਵਾਰਡ ਦਿੱਤੇ ਜਾਂਦੇ ਨੇ, ਪਰ ਕੀ ਦਰੋਣਾਚਾਰੀਆ ਨੇ ਆਪਣੇ ਸਾਰੇ ਸ਼ਿਸ਼ਾਂ ਦਾ ਉਹ ਬਰਾਬਰ ਦੀ ਦਕਸ਼ਣਾ ਲਈ? ਸਿਰਫ ਏਕਲਵਿਆ ਤੋਂ ਹੀ ਕਿਉਂ ਲਈ ਗਈ ਕਿ ਅੰਗੂਠਾ ਕੱਟ ਕੇ ਦੇ ਤਾਂ ਜੋ ਨਿਸ਼ਾਨੇਬਾਜ਼ ਨਾ ਬਣ ਸਕੇ? ਅੱਜ ਵੀ ਲਿੰਬਾ ਰਾਮ ਹੈ ਇਸ ਭਾਈਚਾਰੇ ਚੋਂ, ਏਕਲਵਿਆ ਦੇ ਭਾਈਚਾਰੇ ਚੋਂ, ਇਹ ਬੰਗਾਲ ਦੇ ਵਿੱਚ, ਯੂਪੀ ਦੇ ਵਿੱਚ, ਅਸਾਮ ਦੇ ਵਿੱਚ ਇਸ ਭਾਈਚਾਰੇ ਦੇ ਲੋਕ ਅੱਜ ਵੀ ਉੱਚ ਕੋਟੀ ਦੇ ਨਿਸ਼ਾਨੇਬਾਜ਼ ਨੇ ਲਿੰਬਾ ਰਾਮ ਹੋਣੀ, ਜਿਨ੍ਹਾਂ ਚੋਂ ਅੱਜ ਵੀ ਬਹੁਤੇ ਲੋਕ ਅੰਗੂਠਾ ਨਹੀਂ ਵਰਤਦੇ ਤੀਰਅੰਦਾਜ਼ੀ ਦੇ ਵਕਤ, ਕਿ ਉਹਨਾਂ ਦੇ ਆਗੂ ਏਕਲਵਿਆ ਨੇ ਅੰਗੂਠਾ ਦਾਨ ਦੇ ਦਿੱਤਾ ਸੀ, ਪਰ ਕੋਈ ਖੜਦਾ ਵੀ ਨਹੀਂ ਉਹਨਾਂ ਦੇ ਮੁਕਾਬਲੇ ਆਰਚਰੀ 'ਚ। ਅੱਜ ਵੀ ਹਾਲਾਤ ਇਹ ਨੇ। ਲਿੰਬਾ ਰਾਮ ਦੇ ਮੁਕਾਬਲੇ ਕੋਈ ਅਰਜਨ ਰਾਮ ਹੋਇਆ ਤੀਰਅੰਦਾਜ਼? ਹਾਲਾਂਕਿ ਹੁਣ ਤਾਂ ਖੁੱਲ੍ਹੀ ਖੇਡ ਹੈ, ਉਹਨਾਂ ਕੋਲ ਕੋਚ ਵੀ ਵਧੀਆ ਨੇ। ਸੋ ਇਸ ਕਰਕੇ ਇਹ ਜਿਹੜਾ ਧਰਮ ਦਾ ਫਰਕ ਹੈ ਨਾ, ਉਹ ਸਮਝੋ। ਧਰਮ ਦੀ ਵਿਆਖਿਆ ਜਦੋਂ ਅਸੀਂ ਕਰਦੇ ਹਾਂ ਨਾ, ਉਹ ਸਮਝਿਆ ਕਰੋ। ਮੈਂ ਧਰਮ ਦਾ ਵਿਰੋਧੀ ਨਹੀਂ, ਪਰ ਧਰਮ 'ਚ ਜਿਹੜਾ ਪਖੰਡ ਹੈ ਨਾ, ਉਸ ਦਾ ਵਿਰੋਧੀ ਹਾਂ। ਧਰਮ ਦੇ ਪਖੰਡ ਦੀ ਵਿਰੋਧਤਾ ਗੁਰੂ ਨਾਨਕ ਸਾਹਿਬ ਨੇ ਤੇ ਗੁਰੂ ਗੋਬਿੰਦ ਸਿੰਘ, ਸਾਰੇ ਗੁਰੂ ਸਾਹਿਬਾਨ ਨੇ ਕੀਤੀ ਹੈ। ਸੋ ਇਹ ਸੀ ਕਹਾਣੀ, ਉਮੀਦ ਹੈ ਤੁਹਾਨੂੰ ਚੰਗੀ ਲੱਗੇਗੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਲਾਈਵ ਪ੍ਰੋਗਰਾਮ ਹੁੰਦਾ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ 9876309655 ਤੇ ਮੰਗਵਾ ਸਕਦੇ ਹੋ। ਇਹ ਮਜ਼ਦੂਰ ਦਿਵਸ ਦਾ ਐਪੀਸੋਡ ਆਪਾਂ ਅਲੱਗ ਤੋਂ ਪਾਇਆ, ਇਹ ਛੋਟੇ ਛੋਟੇ ਕਲਿੱਪ ਆਪਾਂ ਪਾਉਂਦੇ ਹਾਂ, ਜਿਵੇਂ ਕਹਾਣੀਆਂ ਦੇ ਪਾਉਂਦੇ, ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਆ ਕਰੋ। ਸੋ ਅੱਜ ਦੇ ਮਿਹਨਤਕਸ਼ ਮਜ਼ਦੂਰ ਮੌਕੇ ਤੇ ਸਾਰੇ ਮਿਹਨਤਕਸ਼ ਮੁਬਾਰਕ ਹੱਥਾਂ ਨੂੰ ਸਲਾਮ। ਤੇ ਆਪਣੇ ਨਾਲ ਰਾਮ ਬਾਬਾ ਮਾਣੂਕੇ ਸਾਹਿਬ ਜੁੜੇ ਨੇ, ਗਦੌੜੇ ਵਾਲੇ।
ਸਤਿ ਸ਼੍ਰੀ ਅਕਾਲ ਟਿਵਾਣਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ,
ਹੋਰ ਟਿਵਾਣਾ ਸਾਹਿਬ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਜੀ।
ਮਿਹਰਬਾਨੀ।
ਤੇ ਟਿਵਾਣਾ ਸਾਹਿਬ, ਇਲੈਕਸ਼ਨ ਦੀ ਗੱਲ ਚੱਲ ਰਹੀ ਆ, ਚਲੋ ਮੈਂ ਜ਼ਿਆਦਾ ਗੱਲ ਕਰਨਾ ਇਹਨਾਂ ਨੂੰ, ਇਹਨਾਂ ਵਾਸਤੇ ਤੁਹਾਨੂੰ ਤਾਂ ਮਜਬੂਰੀ ਹੈ, ਤੁਹਾਡੀ ਜੌਬ ਆ, ਤੁਹਾਨੂੰ ਕਰਨੀ ਪੈਂਦੀ ਹੈ, ਲੇਕਿਨ ਸਾਨੂੰ ਬੜਾ ਔਖਾ ਹੁੰਦਾ ਵੀ ਜਾਣੀ ਕਿ ਜੀ ਇਹਨਾਂ ਦੀ ਗੱਲ ਵੀ ਕਰਦੇ ਨਾ, ਇਹਨਾਂ ਦਾ ਕੋਈ ਦੀਨ ਇਮਾਨ ਹੀ ਹੈ ਨਹੀਂ।
ਨਾ ਫਿਰ ਆਪਣੀ ਕੀ ਟੰਗ ਤੋੜ ਲੈਣਗੇ, ਬਲੌਕ ਕਰਕੇ ਉਹ ਮਾਰਾਂਗੇ ਯਾਰ।
ਲੇਕਿਨ ਲੋਕਾਂ ਨੂੰ, ਪੰਜਾਬ ਦੇ ਲੋਕ ਵੀ।
ਜੇ ਕਿਸੇ ਦੀ ਜ਼ਰੂਰਤ ਹੈ ਭਾਈ ਆ ਜਾਓ, ਪਿੱਤਲ ਲੈ ਕੇ ਆ ਜਾਓ, ਜੇ ਕਿਸੇ ਨੂੰ ਉਹ ਵੀ ਵਹਿਮ ਆ, ਇਹੀ ਕਵਾਂਗੇ ਨਾ, ਹੁਣ ਕਹਿਣਗੇ ਫੁਕਰੀ ਮਾਰਦਾ।
ਹਾਂਜੀ ਹਾਂ।
ਸੋ ਜਿੱਥੇ BJP ਗਲਤ ਹੈ, ਜਿੱਥੇ ਕੋਈ ਵੀ ਗਲਤ ਹੈ, ਸਾਡਾ ਕੰਮ ਉਸ ਦੀ ਆਲੋਚਨਾ ਕਰਨਾ ਹੈ।
ਤੇ ਬਾਕੀ ਪੰਜਾਬ ਦੇ ਲੀਡਰ ਆ ਨਾ।
ਜੀ ਜੀ, ਇਸ ਅਦਾਰੇ ਤੋਂ ਹਰੇਕ ਦੀ ਗੱਲ ਸੁਣੀ ਜਾਂਦੀ ਆ ਤੇ ਜੇ ਕੋਈ ਗਲਤ ਆ ਤਾਂ ਉਹਨੂੰ ਕਹੀ ਵੀ ਜਾਂਦੀ ਆ। ਤੇ ਇਸੇ ਕਰਕੇ ਅਦਾਰੇ ਨਾਲ।
ਸ਼ਰੇਆਮ ਕੋਈ ਦਬਾਅ ਨਹੀਂ ਸਾਨੂੰ, ਕਿਸੇ ਵੀ ਕਿਸਮ ਦਾ ਕੋਈ ਦਬਾਅ ਨਹੀਂ ਹੈ, ਨਾ ਸਾਡੀ ਮਜਬੂਰੀ ਰਹੀ। ਅਸੀਂ ਤਾਂ ਧੰਨਵਾਦ ਹਾਂ ਉਸ ਅਕਾਲ ਪੁਰਖ ਦੇ, ਉਸ ਸ਼ਕਤੀ ਦੇ ਕਿ ਸਾਨੂੰ ਇੱਦਾਂ ਹੀ ਆਜ਼ਾਦੀ ਬਖਸ਼ੇ, ਕੋਈ ਵੀ ਚੀਜ਼ ਸਾਡੀ ਮਜਬੂਰੀ ਨਾ ਬਣੇ ਜੀ, ਨਾ ਬਣੀ ਅੱਜ ਤੱਕ, ਨਾ ਅਸੀਂ ਬਣਨ ਦੇਵਾਂਗੇ।
ਜੀ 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 Tiwana ਸਾਹਿਬ। ਤੇ ਬਾਕੀ ਸਰ ਲੀਡਰਾਂ ਦੀ ਗੱਲ ਚੱਲ ਰਹੀ ਆ, ਲੀਡਰ ਸਰ ਪੰਜਾਬ ਦੇ ਮੁੱਦਿਆਂ ਤੇ ਕੋਈ ਲੀਡਰ ਗੱਲ ਕਰਦਾ? ਉਹ ਕਿਤੇ ਕੋਈ ਡੱਡੂ ਛੜੱਪੇ ਵਾਲਾ ਕੰਮ ਆ, ਕੋਈ ਕਿੱਧਰਲੀ ਤੱਕੜੀ ਚਲਾ ਜਾਂਦਾ, ਕੋਈ ਕਿੱਧਰਲੀ ਤੱਕੜੀ ਚਲਾ ਜਾਂਦਾ। ਲੇਕਿਨ ਕੋਈ ਪੰਜਾਬ ਦੇ ਵਿੱਚ ਕੋਈ ਵੀ ਡਿਬੇਟ ਚੱਲਦੀ ਹੈ ਜਾਂ ਕੁਝ ਵੀ ਕੋਈ ਨਿਊਜ਼ ਚੈਨਲ ਤੇ ਕੋਈ ਆਉਂਦਾ, ਚਲੋ ਆਪਣੇ ਚੈਨਲ ਤੇ ਤਾਂ ਆਉਣਾ ਹੀ ਕੀ ਹੈ ਕਿਸੇ ਨੇ।
ਕੋਈ ਗੱਲ ਆਮ ਲੋਕਾਂ ਲਈ, ਵਰਕਰ ਲਈ, ਬੇਰੁਜ਼ਗਾਰੀ ਲਈ ਤਾਂ ਕੁਛ ਵੀ ਨਹੀਂ ਹੋ ਰਿਹਾ, ਬਸ ਉਹ ਫਲਾਣਾ।
ਜਿਵੇਂ ਸੁਸ਼ੀਲ ਰਿੰਕੂ ਨੇ ਬਿਆਨ ਦਿੱਤਾ ਸੀ ਜੀ, ਚਲੋ SC SC ਭਾਈਚਾਰਾ ਜਿਹੜਾ ਤੇ ਵੀ ਉਹ ਵਿਰੋਧ ਕਰੇ ਕਿਸਾਨਾਂ ਦਾ, ਉਹ ਕਿਸਾਨਾਂ ਦਾ ਵਿਰੋਧ ਕਿਉਂ ਕਰੇ?
ਹੂੰ ਹੂੰ
ਕਿਸਾਨ ਤਾਂ ਉਹਨਾਂ ਦੇ ਨਾਲ ਜੁੜੇ ਹੋਏ ਆ।
ਫਟ ਹੂੰ
ਕਿਸਾਨਾਂ ਦਾ ਕਰਕੇ ਜੇ ਸਰਕਲ ਫਸਲ ਹੁੰਦੀ ਆ, ਫਸਲ ਦੇ ਨਾਲ ਬਾਣੀਆਂ ਚੱਲਦਾ, ਬਾਣੀਏ ਦੇ ਨਾਲ ਹੋਰ ਵੀ ਕਈ ਅਦਾਰੇ ਚੱਲਦੇ ਆ, ਇਹਨਾਂ ਨੂੰ ਰੋਜ਼ਗਾਰ ਮਿਲਦਾ, ਸਭ ਨੂੰ ਰੋਜ਼ਗਾਰ ਮਿਲਦਾ, ਇੱਕ ਕੜੀ ਨਾਲ ਕੜੀ ਜੁੜਦੀ ਹੈ ਜੀ, ਫੇਰ ਸੰਗਲ ਬਣਿਆ ਹੋਇਆ।
ਹੂੰ ਨਾਲੇ ਕਿਸਾਨ ਕਿਸਾਨ ਤਾਂ ਹਰ ਧਰਮ 'ਚ ਨੇ। ਹੁਣ ਤੁਸੀਂ ਵੇਖੋ ਕਿ ਆਪਣਾ ਸੁਖਨ ਵਾਲਾ ਤੋਂ ਸਤਪਾਲ ਸ਼ਰਮਾ ਪਰਿਵਾਰ ਹੈ, ਉਹ ਉੱਦਾਂ ਭਾਵੇਂ ਬ੍ਰਾਹਮਣ ਭਾਈਚਾਰੇ 'ਚੋਂ ਨੇ, ਪਰ ਉਹ ਸਾਰੇ ਸਿੱਖ ਨੇ, ਕਿਸਾਨ ਨੇ ਉਹ।
ਜੀ ਜੀ।
ਤੇ ਕਿਉਂ ਮਤਲਬ ਕਿਸਾਨ?
ਆ ਡਾਕਟਰ ਸਾਹਿਬ ਆਉਂਦੇ ਹੁੰਦੇ ਆਪਣੇ ਕੋਲੇ ਤੇ ਉਹ ਦੱਸਦੇ ਹੀ ਆ, ਉਹ ਕਹਿੰਦੇ ਵੀ ਚਲੋ ਸਿੱਖ ਪੰਜਾਬ ਦੇ ਵਿੱਚ ਤਾਂ ਸਿੱਖ ਕਿਸਾਨ ਜ਼ਿਆਦਾ, ਬਾਕੀ ਤਾਂ ਹੋਰ ਕਿਸਾਨ ਹਿੰਦੂ ਹੀ ਆ ਨਾ ਜ਼ਿਆਦਾਤਰ।
ਹਾਂ। ਹੂੰ ਦੇਖੋ ਪੰਜਾਬ ਵਾਲੇ ਤਾਂ ਫਿਰ ਵੀ ਲੈ ਦੇ ਕੇ, ਪੰਜਾਬ ਵਾਲੇ ਤਾਂ MSP ਲੈਂਦੇ ਨੇ, ਤੇ ਭੁੱਖਾ ਤਾਂ ਸ਼੍ਰੀ ਰਾਮ ਦਾ ਭਗਤ ਕਿਸਾਨ ਮਰਦਾ ਯੂਪੀ, ਬਿਹਾਰ, ਬੰਗਾਲ ਦਾ।
ਲੇਕਿਨ ਦਰਅਸਲ ਕੀ ਆ ਵੀ ਪਾੜੋ ਤੇ ਰਾਜ ਕਰੋ ਦੀ ਨੀਤੀ।
ਹਾਂ, ਪੰਜਾਬ ਵਾਲੇ ਤਾਂ ਫਿਰ ਵੀ ਗੁਜ਼ਾਰਾ ਕਰੀ ਜਾਂਦੇ ਨੇ।
ਬਾਕੀ ਸਰ ਜਿਹੜੀ ਕਿਸਾਨ ਜਥੇਬੰਦੀਆਂ ਦਰਅਸਲ ਇਹ ਵੀ ਰਲੀਆਂ ਮਿਲੀਆਂ ਹੀ ਆ ਕਾਰਪੋਰੇਟ ਘਰਾਣਿਆਂ ਨਾਲ ਵੀ ਤੇ ਸਿਆਸੀ ਪਾਰਟੀਆਂ ਨਾਲ ਵੀ। ਦਰਅਸਲ ਇਹ ਮੈਸੇਜ ਦੇਣ 'ਚ ਹੀ ਸਫਲ ਰਹਿ ਗਏ ਵੀ ਕਿਸਾਨ ਨੂੰ ਤਾਂ ਘੱਟ ਨੁਕਸਾਨ ਆ, ਜਿਹੜਾ ਆਮ ਪਬਲਿਕ ਆ ਉਹਨੂੰ ਜ਼ਿਆਦਾ ਨੁਕਸਾਨ ਆ। ਜਦੋਂ ਦੁੱਧ ਪੈਕਿੰਗ ਹੋ ਕੇ ਫਰੈਸ਼ ਮਿਲਕ ਡੱਬੇ ਵਾਲਾ ਮਿਲੂਗਾ ਨਾ, ਤੇ ਫਰੈਸ਼ ਕਣਕ ਮਿਲੂਗੀ, 10 ਕਿਲੋ ਦਾ ਪੈਕਿੰਗ ਹੋਇਆ ਆਟਾ, ਤੇ ਉਹ ਫਿਰ ਲੋਕਾਂ ਨੂੰ ਪਤਾ ਲੱਗੂ ਵੀ ਇਹ ਚੱਕਰ ਕੀ ਸੀ, ਗੇਮ ਕੀ ਸੀ।
ਹੂੰ ਹੂੰ ਉਦੋਂ ਹੀ ਧਰਨ ਟਿਕਾਣੇ ਆਉਂਦੀ ਹੈ।
ਹਲੇ ਤਾਂ ਅਸੀਂ ਹਾਂ,
ਹੁਣ ਕਣਕ 2400 ਨੂੰ ਲੈ ਕੇ ਪਸਾ ਲਓ, 3 ਰੁਪਏ ਪਸਾਈ 27 ਨੂੰ ਪੈਂਦੀ ਹੈ। ਆਟਾ ਮੈਨੂੰ ਦਿਖਾ ਦਿਓ ਕਿ 35 ਰੁਪਏ ਤੋਂ 30 ਰੁਪਏ ਤੋਂ ਘੱਟ ਕਿਤੇ ਮਿਲਦਾ ਹੋਵੇ।
ਉਹ ਵੀ ਸਰ ਉੱਪਰੋਂ ਛਿਲਕਾ ਲਾਹ ਕੇ, ਜਿਹੜਾ ਚੋਕਰ ਲਾਹ ਕੇ ਤੇ ਉਹ ਦਿੰਦੇ ਆ ਵੀ ਬਿਲਕੁਲ ਮੱਤ ਬਿਲਕੁਲ ਜਿਹਦੇ ਨਾਲ ਸਿਹਤ ਖਰਾਬ ਹੋਵੇ।
ਹਾਂ, ਕਿਉਂਕਿ ਅਸੀਂ ਵੀ ਚੱਕੀ ਤੇ ਨਹੀਂ ਨਾ ਜਾਣਾ, ਅਸੀਂ ਵੀ ਕਿਸਾਨ ਤੋਂ ਕਣਕ ਨਹੀਂ ਨਾ ਲੈਣੀ, ਅਸੀਂ ਵੀ ਢੋਲ ਨਹੀਂ ਰੱਖਣਾ, ਅਸੀਂ ਵੀ ਆਟਾ ਨਹੀਂ, ਕਣਕ ਨਹੀਂ ਪਸਾਉਣ ਜਾਣਾ, ਅਸੀਂ ਵੀ ਵੱਢ ਖਾਣੇ ਹੋ ਗਏ ਆ ਨਾ।
ਜੀ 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 ਜੀ।
ਸਾਨੂੰ ਵੀ ਉੱਥੇ ਹੀ ਲੋਟ ਆਉਂਦਾ ਉਹਦੇ ਕੋਲ ਜਾ ਕੇ। ਆਸ਼ੀਰਵਾਦ ਆਟਾ ਤੁਸੀਂ ਵੇਖੋ ਪੂਰੀ ਦੁਨੀਆ 'ਚ ਵਿਕ ਰਿਹਾ, ਅਮਰੀਕਾ ਕੈਨੇਡਾ 'ਚ, ਤੇ ਜਾਂਦਾ ਪੰਜਾਬ ਦੀ ਕਣਕ ਹੈ, ਇੱਥੋਂ ਪੀਹ ਕੇ ਭੇਜਦਾ।
ਆ ਬਾਬੇ ਰਾਮਦੇਵ ਉਹਨਾਂ ਨੇ ਪਤਾ ਨਹੀਂ ਕਿਹੜੀ ਸਰੋਂ ਬੀਜੀ ਹੈ ਜੀ, ਤੇ ਪਤਾ ਨਹੀਂ ਕਿਹੜੀਆਂ ਗਾਈਆਂ ਰੱਖੀਆਂ, ਸਭ ਕੁਝ ਵੇਚੀ ਜਾਂਦੇ, ਉਹਨਾਂ ਦਾ ਵਿਕਦਾ ਜੀ ਦਰਅਸਲ।
<laughs> ਹਾਂ, ਪਰ ਲੈਣਾ ਰਾਮਦੇਵ ਦਾ ਤੇਲ ਹੈ,
ਜੀ ਜੀ।
ਕਿਉਂਕਿ ਉਹ ਧਰਮ ਦਾ ਪਖੰਡ ਚੱਲਦਾ ਨਾ ਫਿਰ ਪਤੰਜਲੀ ਦੇ ਨਾਂ ਤੇ ਧਰਮ ਦਾ ਪਖੰਡ ਵਿਕਦਾ ਬਾਈ ਜੀ, ਦੁੱਖ ਇਸ ਗੱਲ ਦਾ।
ਉਹਨੇ ਦੱਸੋ ਕਿਹੜੀ ਸਰੋਂ ਗੁੱਡੀ ਹੈ ਤੇ ਕਦੋਂ ਸਰੋਂ ਬੀਜੀ ਹੈ। ਧਰਮ ਦੇ ਨਾਂ ਤੇ ਸਰ ਲੋਕਾਂ ਨੂੰ ਲੁੱਟਦੇ ਆ ਜੀ, ਸਿਆਸਤ ਵੀ ਧਰਮ ਦੇ ਨਾਂ ਤੇ ਚੱਲਦੀ ਆ, ਲੋਕਾਂ ਨੂੰ ਮੂਰਖ ਬਣਾਇਆ ਜਾਂਦਾ।
ਬਿਲਕੁਲ।
ਬਾਕੀ ਸਰ ਸੰਮੇ ਵਾਲੀ ਸਾਹਿਬ ਦੀ ਗੱਲ ਚੱਲਦੀ ਸੀ, ਸੰਮੇ ਵਾਲੀ ਸਾਹਿਬ ਬਿਲਕੁਲ ਤੰਦਰੁਸਤ ਹੈ ਜੀ, ਉਹਨਾਂ ਨਾਲ ਹੁਣ ਗੱਲ ਹੋਈ ਸੀ।
ਅੱਛਾ ਅੱਛਾ, ਓ ਵੈਰੀ ਗੁੱਡ।
ਦਰਅਸਲ ਉਹਨਾਂ ਦੇ ਪਹਿਲਾਂ ਪਲੇਟਨਾਈਟ ਸੈੱਲ ਘਟ ਗਏ ਸੀਗੇ ਤੇ ਹੁਣ ਬਿਲਕੁਲ ਤੰਦਰੁਸਤ ਆ। ਉਹ ਕਹਿੰਦੇ ਸ਼ਾਇਦ ਕੱਲ ਵੀ ਆਵਾਂਗੇ ਪ੍ਰੋਗਰਾਮ 'ਚ, ਕਿਉਂਕਿ ਥੋੜੀ ਜਿਹੀ ਵੀਕਨੈਸ ਕਰਕੇ ਵੀ ਸੁਣਦੇ ਘੱਟ ਆ
ਅੱਛਾ ਅੱਛਾ, ਓ ਵੈਰੀ ਗੁੱਡ। ਜੀ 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 ਜੀ, ਬਿਲਕੁਲ, ਬੜੀ ਰੂਹ ਵਾਲੇ ਬੰਦੇ ਨੇ।
ਜੀ। ਤੇ okay Tiwana sir ਜੀ, ਓਕੇ ਸਰ, ਧੰਨਵਾਦ।
Thank you, thank you, ਮਿਹਰਬਾਨੀ ਮਿਹਰਬਾਨੀ, thank you. ਸੋ ਇਹ ਸੀ।